ਇਨਸਪੀਰੇਸ਼ਨ ਲੈਣੀ ਆ, ਜਾਓ ਵਾਪਸ ਗੁਰੂਆਂ ਦੇ ਕੋਲ, ਜਾਓ ਬਸ ਸ਼ਹੀਦਾਂ ਦੇ ਕੋਲ।
ਠੀਕ ਹੈ।
ਉਹ ਸਾਡੀ ਇਨਸਪੀਰੇਸ਼ਨ ਹੈ। ਮੈਂ ਆਪਣੇ ਗੁਰੂਆਂ ਨੂੰ ਪਹਿਲਾਂ ਕ੍ਰੈਡਿਟ ਦਿੰਦਾ, ਆਪਣੇ ਸ਼ਹੀਦਾਂ ਨੂੰ ਪਹਿਲਾਂ ਕ੍ਰੈਡਿਟ ਦਿੰਦਾ, ਕਿਉਂਕਿ ਮੇਰੀ ਜਿਹੜੀ ਐਨਰਜੀ ਹੈ, ਮੇਰੀ ਪਾਵਰ ਮੇਰੀ ਕਮਿਊਨਿਟੀ ਤੋਂ ਆਉਂਦੀ ਆ। ਚੁਹੱਤਰ ਦੇ ਵਿੱਚ ਜਦੋਂ ਅਸੀਂ ਛੋਟੇ ਛੋਟੇ ਤੇ ਸੀ, ਮੇਰੇ ਇੱਕੋ ਹੀ ਸੁਪਨਾ ਹੁੰਦਾ ਸੀ that I want to be a professional soccer player and an actor.
ਹਾਂ, ਠੀਕ ਹੈ।
ਇੰਨਾ ਈਜ਼ੀ ਨਹੀਂ ਸੀਗਾ ਗੋਰੇ ਨਾਲ ਜਾ ਕੇ ਕੰਪੀਟ ਕਰਨਾ and beat them, ਔਰ ਕਾਲੇ ਨਾਲ, and we beat them, we become better than them.
ਓਕੇ,
Brampton ਦੇ ਵਿੱਚ ਮੈਂ ਬਹੁਤ ਇੱਦਾਂ ਕੰਮ ਕੀਤਾ, ਇਵਨ ਫਿਲਮਸ ਦਾ ਵੀ, ਤਾਂ ਮੇਰੀ ਪਰਸਨਲ ਜ਼ਿੰਦਗੀ ਦਾ ਮੈਂ ਪ੍ਰੋਫੈਸ਼ਨਲ ਸਾਕਰ ਪਲੇਅਰ ਵੀ ਰਿਹਾ, ਮੈਂ ਪ੍ਰੋਫੈਸ਼ਨਲ ਬਾਕਸਰ ਵੀ ਆ।
ਠੀਕ ਹੈ।
Everybody's a singer, this and that, ਠੀਕ ਹੈ, that's really good, ਪਰ ਜਦੋਂ ਪੰਤਾਲੀ ਹਜ਼ਾਰ ਬੰਦਾ ਜਾ ਕੇ ਸਿੰਗਰ ਨੂੰ ਦੇਖਦਾ, ਪੰਜ ਬੰਦੇ ਜਾ ਕੇ ਨਿਆਣੇ ਨੂੰ ਨਹੀਂ ਸਪੋਰਟ ਕਰਦੇ। ਮੇਰੀ ਪਹਿਲੀ ਪੰਜਾਬੀ ਮੂਵੀ ਮੈਂ ਪ੍ਰੋਡਿਊਸ ਤੇ ਸਟਾਰਟ ਕਰ ਰਿਹਾ, but it'll be all out action film called Jatt Bodyguard.
ਓਕੇ, ਹਾਂ, ਠੀਕ ਹੈ। Jatt bodyguard, okay.
Jatt Bodyguard.
City of Brampton ਹਰ ਸਾਲ ਹਾਲ ਆਫ ਫੇਮ 'ਚ ਸਪੋਰਟਸ ਪਰਸਨ ਜਿਨ੍ਹਾਂ ਨੇ ਕੁਝ ਕੀਤਾ ਹੁੰਦਾ ਹੈ, ਬਿਲਡ ਕੀਤਾ ਹੁੰਦਾ ਹੈ, ਐਥਲੀਟ, ਸਪੋਰਟਸਮੈਨ ਜਾਂ ਸਪੋਰਟਸ ਲਈ ਕੰਟਰੀਬਿਊਸ਼ਨ ਹੁੰਦੀ ਹੈ, ਉਹਨਾਂ ਨੂੰ ਹਾਲ ਆਫ ਫੇਮ 'ਚ ਇੰਡਕਟ ਕਰਦੇ ਹੈ, ਸ਼ਾਮਿਲ ਕਰਦੇ ਹੈ। ਦੋ ਹਜ਼ਾਰ ਚੌਵੀ ਦੇ ਅੰਦਰ Steve Nijjar, who is a athlete, who is a sport lover, ਜਿਨ੍ਹਾਂ ਨੇ ਸਪੋਰਟਸ ਨੂੰ ਬਿਲਡ ਕੀਤਾ ਹੈ, ਟੀਮ ਬਿਲਡ ਕੀਤੀ ਹੈ, ਸੌਕਰ ਦੀ ਟੀਮ ਬਿਲਡ ਕੀਤੀ ਹੈ ਔਰ ਕਾਫੀ ਕੰਟਰੀਬਿਊਸ਼ਨ ਦਿੱਤੀ ਹੈ towards the sport. Who Steve Nijjar is? Steve Nijjar is inducted in the Hall of Fame twenty twenty-four, City of Brampton. So Steve, welcome to the show.
Thank you very much. I so appreciate uh, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਵੇਰੇ ਸਵੇਰੇ।
So Steve, to start with, the who Steve Nijjar is?
Steve Nijjar is actually Kulwant Singh Nijjar.
ਠੀਕ ਹੈ,
ਹਾਂ, ਸਟੀਵ ਨਿੱਜਰ ਮੈਨੂੰ ਦ- ਆਪਣੀ ਜੇ ਕਿਸੇ ਨੇ ਮੇਰੀ ਫਿਲਮ ਵੀ ਦੇਖੀ ਆ, ਐਨਾਟਮੀ ਆਫ the warrior, Steve ਮੇਰੀ ਸਿਸਟਰ ਨੇ ਨਾਂ ਦਿੱਤਾ ਸੀ ਛੋਟੇ ਹੁੰਦੇ ਨੂੰ, ਜਦੋਂ ਅਸੀਂ ਇੱਥੇ ਆਏ ਸੀ ਚੁਹੱਤਰ 'ਚ।
ਹਾਂਜੀ, ਠੀਕ ਹੈ, ਹਾਂਜੀ,
ਸੋ ਸਾਰੀ ਜ਼ਿੰਦਗੀ ਮੇਰੀ ਸਪੋਰਟਸ 'ਚ ਲੰਘ ਗਈ।
ਹੂੰ,
ਤਾਂ ਉੱਨੀ ਸੌ ਚੁਹੱਤਰ ਦੇ ਵਿੱਚ ਜਦੋਂ ਅਸੀਂ ਛੋਟੇ ਛੋਟੇ ਤੇ ਸੀ, ਮੇਰੇ ਇੱਕੋ ਹੀ ਸੁਪਨਾ ਹੁੰਦਾ ਸੀ that I want to be a professional soccer player and an actor.
ਹਾਂ, ਠੀਕ ਹੈ,
So I ended up uh, achieving those dreams by working very hard. It makes it look easy while I'm talking now, but uh, ਬਹੁਤ ਬਹੁਤ ਮੁਸ਼ਕਲ, ਮਿਹਨਤ ਨਾਲ, uh, ਦਿਨ ਰਾਤ working, like just working hard. And I achieved that dream. I became a professional soccer player for the Toronto Blizzard. ਉਹ ਤੋਂ ਬਾਅਦ I went on successful businesses, uh, became a film producer, starred in Hollywood films, ਸਾਰੀ ਦੁਨੀਆ ਤੇ ਆਪਣੀ ਫਿਲਮ ਵਿਕੀਆਂ। So very proud of the fact that uh, I did all those things as a, as a Punjabi person.
ਹੂੰ
It was very difficult back then.
ਹੂੰ,
Um, ਉਹ ਤੋਂ ਬਾਅਦ I ended up uh, getting a franchise in Brampton, uh, two thousand, uh, called the Brampton Hitmen.
ਠੀਕ ਹੈ, ਹੂੰ,
Canadian Professional Soccer League ਸੀ ਇੱਥੇ। ਉਹਦੇ ਵਿੱਚ ਮੈਂ ਫਿਰ ਆਪਣੀ ਫਰੈਂਚਾਈਜ਼ ਬਾਈ ਕਰਕੇ ਬਰੈਂਪਟਨ ਪਹਿਲੀ ਪ੍ਰੋਫੈਸ਼ਨਲ ਕਲੱਬ ਲਿਆਂਦੀ ਸੀਗੀ ਉਸ ਟਾਈਮ।
ਠੀਕ ਹੈ,
ਤਾਂ ਉਸ ਟਾਈਮ ਫਿਰ ਬਰੈਂਪਟਨ 'ਚ ਮੈਨੂੰ ਬਹੁਤਾ ਸਾਥ ਨਹੀਂ ਕਿਸੇ ਦਿੱਤਾ, ਈਵਨ ਕਮਿਊਨਿਟੀ ਨੇ ਸਾਥ ਦਿੱਤਾ, ਈਵਨ I'm ਸਿੱਧੀ ਗੱਲ ਕਰ, ਸਪੋਰਟਸਮੈਨ ਹੈ।
ਯਾ, ਠੀਕ ਹੈ।
ਈਵਨ ਹੁਣ ਵੀ ਕਮਿਊਨਿਟੀ ਸਾਥ ਨਹੀਂ ਦੇ ਰਹੀ ਨਾ, it's okay.
ਹੂੰ
ਅਸੀਂ ਗੁਰੂ ਜੀ ਦੀ ਮਿਹਰ ਨਾਲ, ਸ਼ਹੀਦਾਂ ਦੀ ਮਿਹਰ ਨਾਲ ਆਪਣਾ ਕੰਮ ਚੱਲੀ ਜਾਣਾ। ਸੋ ਮੈਂ ਉਸੇ ਹੀ ਵਿਗਰ ਨਾਲ, ਉਸੇ ਪੈਸ਼ਨ ਨਾਲ, ਰਾਈਟ, ਉਹ ਟੀਮ ਨੂੰ ਅ- ਪੈਸਾ ਖਰਚਿਆ, ਪਾਇਆ, we won the Canadian Championship.
ਹੂੰ
ਤਾਂ ਉਹ ਤੋਂ ਬਾਅਦ ਬਰੈਂਪਟਨ ਨੂੰ ਅਸੀਂ ਨਾ ਇੰਟਰਨੈਸ਼ਨਲ ਵੀ ਸਾਕਰ ਤੇ ਮੈਪ ਤੇ ਪਾਤਾ ਉਸ ਟਾਈਮ ਦੋ ਹਜ਼ਾਰ ਟੂ ਦੋ ਹਜ਼ਾਰ ਚਾਰ।
ਠੀਕ ਹੈ।
ਤਾਂ ਉਹ ਤੋਂ ਬਾਅਦ ਅ, ਮੈਂ ਟੀਮ ਵੇਚਤੀ ਸੀ।
ਹੂੰ ਹੂੰ
ਪਰ ਉਹ ਚਾਰ ਪੰਜ ਸਾਲ ਦੇ ਵਿੱਚ ਜਦੋਂ ਮੇਰੇ ਕੋਲ ਟੀਮ ਸੀਗੀ, I built a lot of kids in the academy. And even now ਮੈਨੂੰ ਕਈ ਵਾਰੀ ਈਮੇਲਸ ਆਉਂਦੀਆਂ, ਹੁਣ ਉਹ ਉਹ ਨਿਆਣੇ ਤੀਹ ਸਾਲਾਂ ਦੇ ਹੋਏ ਆ, ਕਈ ਪੱਚੀਆਂ ਦੇ ਹੋਏ ਆ, ਉਹ ਕਹਿੰਦੇ, "Steve, what you did for us, we're taking it. We took it with us. We're using that in our life. And thank you so much for giving us what you gave us through sports." So Brampton ਦੇ ਵਿੱਚ ਮੈਂ ਬਹੁਤ ਇੱਦਾਂ ਕੰਮ ਕੀਤਾ, ਇਵਨ ਫਿਲਮਸ ਦਾ ਵੀ। ਤਾਂ ਮੇਰੀ ਪਰਸਨਲ ਜ਼ਿੰਦਗੀ ਦਾ, ਮੈਂ ਪ੍ਰੋਫੈਸ਼ਨਲ ਸਾਕਰ ਪਲੇਅਰ ਵੀ ਰਿਹਾ, ਮੈਂ ਪ੍ਰੋਫੈਸ਼ਨਲ ਬਾਕਸਰ ਵੀ ਆ।
ਠੀਕ ਹੈ।
ਸੋ ਇਹ ਨਹੀਂ ਮੈਂ ਉਦਾਂ ਹੀ ਕਿ ਜਸਟ ਵਾਕ ਅਰਾਊਂਡ ਐਂਡ ਜਿੱਦਾਂ ਅੱਜ ਸੋਸ਼ਲ ਮੀਡੀਆ ਜਾਂਦੇ ਆ, ਮੁੱਛਾਂ ਇੱਦਾਂ ਕਰ ਲੈਂਦੇ ਆ, they just walk and you know ਦੋ ਮਿਲੀਅਨ ਵਿਊਜ਼ ਹੋ ਜਾਂਦੇ।
ਹਾਂਜੀ। ਠੀਕ ਹੈ।
None of that. We went and we worked hard. We earned our name mainstream community ਦੇ ਵਿੱਚ।
ਠੀਕ ਹੈ।
ਅਹ ਇੰਨਾ ਈਜ਼ੀ ਨਹੀਂ ਸੀਗਾ ਗੋਰੇ ਨਾਲ ਜਾ ਕੇ ਕੰਪੀਟ ਕਰਨਾ ਐਂਡ ਬੀਟ them ਔਰ ਕਾਲੇ ਨਾਲ, and we beat them.
ਓਕੇ।
We become better than them. So Brampton ਨੇ ਉਹ ਚੀਜ਼ ਦੇਖੀ ਕਿ ਮੈਂ ਬਰੈਂਪਟਨ ਲਈ ਕੀ ਕੀਤਾ ਸਪੋਰਟਸ ਲਈ, ਤੇ ਜਿੱਦਾਂ ਟੀਮ ਬਿਲਡ ਕੀਤੀ, ਬਰੈਂਪਟਨ ਦਾ ਨਾਮ ਮੈਂ ਇੰਟਰਨੈਸ਼ਨਲੀ ਲੈ ਕੇ ਗਿਆ।
ਹੂੰ
ਈਵਨ ਨਾਓ ਮੇਰਾ ਬੇਟਾ ਸਪੇਨ ਦੇ ਵਿੱਚ ਖੇਲਦਾ ਬਹੁਤ ਵੱਡੇ ਕਲੱਬ ਲਈ, ਰਾਇ ਵਾਇਕਾਨੋ in the academy, and even ਅਸੀਂ ਸਪੇਨ ਦੇ ਵਿੱਚ ਵੀ ਪ੍ਰੋਫੈਸ਼ਨਲ ਕਲੱਬ ਆਪਣਾ ਖਰੀਦਿਆ ਆ ਉੱਥੇ, ਕਿਉਂਕਿ ਸਪੋਰਟਸ ਐਂਡ ਐਂਟਰਟੇਨਮੈਂਟ ਮੇਰੇ ਫੈਮਿਲੀ ਦੀ ਬਿਜ਼ਨਸ ਹੈ, ਅਲੋਂਗਸਾਈਡ ਸਾਡਾ ਮੇਨ ਬਿਜ਼ਨਸ ਸਿਕਿਉਰਿਟੀ ਬਿਜ਼ਨਸ ਹੈ, but along is sports and entertainment.
ਹੂੰ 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 ਠੀਕ ਹੈ। ਠੀਕ ਹੈ। Steve Nijjar, ਤੁਸੀਂ ਆਪਣੀ ਇੰਟਰੋਡਕਸ਼ਨ ਦਿੱਤੀ ਹੈ, it's a achievement. ਤੁਸੀਂ ਮੂਵੀ ਪ੍ਰੋਡਿਊਸਰ ਹੋ, ਤੁਸੀਂ ਸਪੋਰਟਸ ਪਰਸਨ ਹੋ, ਤੁਹਾਡੀ ਕੰਟਰੀਬਿਊਸ਼ਨ ਟੂ the sports ਹੈ। ਤੁਸੀਂ ਕਿਹਾ ਕਿ ਤੁਸੀਂ ਸਿਕਿਉਰਿਟੀ ਸਰਵਿਸਿਜ਼ ਵੀ ਚਲਾਉਂਦੇ ਹੋ, ਬਿਜ਼ਨਸ ਵੀ ਰਨ ਕਰਦੇ ਹੋ। ਇੰਨਾ ਟਾਈਮ ਕਿੱਦਾਂ ਨਿਕਲ ਜਾਂਦਾ, ਸਟੀਵ?
ਤੁਹਾਨੂੰ ਸੱਚ ਦੱਸਾਂ, ਮੇਰੇ ਕੋਲ ਟਾਈਮ ਹਾਲੇ ਵੀ ਬਹੁਤ ਰਹਿੰਦਾ।
ਠੀਕ ਹੈ।
ਮੈਂ ਬੋਰਡ ਹੋ ਜਾਂਦਾ ਕਿਉਂਕਿ ਮੈਨੂੰ ਪਤਾ ਨਹੀਂ ਗੁਰੂ ਜੀ ਨੇ ਮੈਨੂੰ ਇਹ ਕੀ ਦਿੱਤਾ ਆ, but I get done things done quickly. ਉਹ ਮੈਂ ਨਹੀਂ ਕਰਦਾ, ਮੇਰੀ ਟੀਮ ਕਰਦੀ ਆ।
ਠੀਕ ਹੈ।
ਸੋ ਜੇ ਹੁਣ ਆਪਣੀ ਸਾਕਰ ਫੈਸਿਲਿਟੀ ਹੈ, Niagara Falls indoor soccer facility, ਮੈਨੂੰ ਪਤਾ ਕਿਹੜੀ ਮੇਰੀ ਟੀਮ ਚਲਾ ਰਹੀ ਆ।
ਠੀਕ ਹੈ।
ਜਿਹੜਾ ਮੇਰਾ ਕਲੱਬ ਹੈ ਸਪੇਨ 'ਚ, ਮੇਰੀ ਟੀਮ ਚਲਾ ਰਹੀ ਆ, ਸਿਕਿਉਰਿਟੀ ਕੰਪਨੀ ਉਹ ਚਲਾ ਰਹੇ ਆ। So they just follow my guidance. ਜੋ ਸਾਰਾ ਕੰਮ ਕਰਦੇ, ਫਿਰ ਮੇਰੇ ਕੋਲ ਹੋਰ ਟਾਈਮ ਹੁੰਦਾ ਹੋਰ ਪ੍ਰੋਜੈਕਟਸ ਕਰਨ ਲਈ।
ਓਕੇ, ਠੀਕ ਹੈ।
ਪਰ ਗੁਰੂ ਜੀ ਦੀ ਮਿਹਰ ਹੈ, ਸ਼ਹੀਦਾਂ ਦੀ ਮਿਹਰ ਹੈ, ਐਂਡ ਆਫ the ਡੇ।
ਠੀਕ ਹੈ। ਸੋ ਸਿਟੀ ਆਫ ਬਰੈਂਪਟਨ ਹਰ ਸਾਲ ਹਾਲ ਆਫ ਫੇਮ ਕਰਦੀ ਹੈ। ਇਸ ਸਾਲ ਦੋ ਹਜ਼ਾਰ ਚੌਵੀ ਦੇ ਅੰਦਰ ਤੁਹਾਨੂੰ ਹਾਲ ਆਫ ਫੇਮ 'ਚ ਸ਼ਾਮਿਲ ਕੀਤਾ ਗਿਆ ਹੈ। ਕਿੱਦਾਂ ਫੀਲ ਹੋ ਰਿਹਾ ਹੈ? ਔਰ ਤੁਹਾਡੀ ਕੰਟਰੀਬਿਊਸ਼ਨ ਤੁਸੀਂ ਆਲਰੇਡੀ ਦੱਸੀ ਹੈ ਟੁਵਰਡਸ ਸਪੋਰਟਸ ਬਿਲਡ ਕਰਨ ਲਈ ਰਹੀ ਹੈ। ਸੋ ਕਿੱਦਾਂ ਫੀਲ ਹੋਇਆ ਕਿ ਤੁ- ਤੁਹਾਨੂੰ ਇੰਡਕਟ ਕੀਤਾ ਗਿਆ ਇਸ ਸਾਲ?
ਫੀਲਿੰਗ ਤਾਂ ਮੈਂ ਤੁਹਾਨੂੰ ਡਿਸਕ੍ਰਾਈਬ ਨਹੀਂ ਕਰ ਸਕਦਾ because it's such a humbling feeling. um ਨਿਮਰਤਾ, ਪਿਆਰ, appreciation from my peers in Brampton. Uh, sorry inductees, uh, I feel good for them. ਜਿਹੜੀ ਜਿਹੜੀ ਕਮਿਊਨਿਟੀ ਨੇ ਮੈਨੂੰ ਵੀ ਚੂਜ਼ ਕੀਤਾ, so it's a great feeling that ਮੈਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦਾ।
ਠੀਕ ਹੈ।
ਹੁਣ ਭਾਵੇਂ ਮੇਰੇ ਗ੍ਰੇਟ ਗ੍ਰੇਟ ਗ੍ਰੈਂਡ ਕਿਡਸ ਵੀ ਜਾ ਕੇ ਬਰੈਂਪਟਨ ਕੰਧ ਤੇ ਦੇਖਣਗੇ, ਉਹ ਮੇਰਾ ਨਾਂ ਨਹੀਂ ਉੱਥੋਂ ਹਿੱਲੂਗਾ।
ਠੀਕ ਹੈ।
ਪਰ ਉਹ ਜਿਹੜਾ ਮੇਰਾ ਨਾਂ ਆ, ਮੈਂ ਆਲਵੇਜ਼ ਆਪਣੀ ਕਮਿਊਨਿਟੀ ਨੂੰ ਪਹਿਲਾਂ ਕ੍ਰੈਡਿਟ ਦਿੰਦਾ, ਕਿਉਂਕਿ ਮੈਂ ਆਪਣੇ ਗੁਰੂਆਂ ਨੂੰ ਪਹਿਲਾਂ ਕ੍ਰੈਡਿਟ ਦਿੰਦਾ, ਆਪਣੇ ਸ਼ਹੀਦਾਂ ਨੂੰ ਪਹਿਲਾਂ ਕ੍ਰੈਡਿਟ ਦਿੰਦਾ, ਕਿਉਂਕਿ ਮੇਰੀ ਜਿਹੜੀ ਐਨਰਜੀ ਹੈ, ਮੇਰੀ ਪਾਵਰ ਮੇਰੀ ਕਮਿਊਨਿਟੀ ਤੋਂ ਆਉਂਦੀ ਆ। ਕਮਿਊਨਿਟੀ ਭਾਵੇਂ ਮੇਰਾ ਸਾਥ ਦਿੰਦੇ ਨਾ ਦਿੰਦੇ, it's okay, ਪਰ ਸਟਿਲ ਮੇਰੀ ਕਮਿਊਨਿਟੀ ਆ।
It's a big achievement. Toronto Maple Leafs ਦੇ Coach ਨੂੰ ਇੰਡਕਟ ਕੀਤਾ ਗਿਆ ਹਾਲ ਆਫ ਫੇਮ ਚ, ਇੱਕ ਤਰਫ ਸਟੀਵ ਨਿੱਜਰ ਨੂੰ ਕੀਤਾ ਗਿਆ induct.
Yeah.
It's a proud moment.
It was a very, very <laughs> proud moment. I look over, you know, uh, Sheldon sitting next to me. Um, it was very humbling because ਮੈਂ same time ਉਹ ਉਹ ਸਟੇਜ ਤੇ ਉਹਦੇ ਉਹਦੇ ਨਾਲ ਬੈਠ ਰਿਹਾ ਆ। ਹਾਲੇ ਨਾਲ ਪਿਛਲੇ ਅਹ, ਪਿਛਲੇ ਹਫਤੇ ਉਹ ਲੂਜ਼ ਕਰਕੇ ਹਟੇ ਆ, right, and he's there.
ਹਾਂ
So community ਲਈ ਬਹੁਤ ਇਹ ਵੱਡੀ ਗੱਲ ਹੈ, ਮੇਰੇ ਲਈ ਵੀ, ਫੈਮਿਲੀ ਲਈ, personally. So I'm very happy and humbled and I hope, ਮੈਂ ਅਰਦਾਸ ਕਰਦਾ, ਦੇਖੋ ਜੀ, ਆਪਾਂ ਗੱਲ ਕਰ ਰਹੇ ਸੀਗੇ, ਹਰ everybody is a singer, this and that, ਠੀਕ ਹੈ, that's really good, ਪਰ ਜਦੋਂ ਪੰਤਾਲੀ ਹਜ਼ਾਰ ਬੰਦਾ ਜਾ ਕੇ ਸਿੰਗਰ ਨੂੰ ਦੇਖਦਾ, ਪੰਜ ਬੰਦੇ ਜਾ ਕੇ ਨਿਆਣੇ ਨੂੰ ਨਹੀਂ ਸਪੋਰਟ ਕਰਦੇ।
ਠੀਕ ਹੈ।
ਵੀ ਨੀਡ ਟੂ ਆਪਣਾ ਮਾਈਂਡਸੈਟ ਚੇਂਜ ਕਰਨਾ ਪੈਣਾ, ਕਿਉਂਕਿ ਹਰ ਇੱਕ ਮੁਲਕ ਦੇ, ਜਿੰਨਾ ਮਰਜ਼ੀ ਮੁਲਕ, ਇਹ ਇਹ ਆਪਣਾ ਸਟੈਟਸ ਹੈ, ਇੰਡੀਆ ਲੈ ਲਓ, ਸਾਊਦੀ ਅਰੇਬੀਆ ਲੈ ਲਓ, ਸਾਊਦੀ ਅਰੇਬੀਆ 'ਚ ਕਿੰਨਾ ਪੈਸਾ, ਸਾਰੇ ਬੰਦੇ ਕਹਿੰਦੇ ਸੀ, "ਨਾ, we don't like it, we don't care for Saudi Arabia."
ਹੂੰ
Saudi Arabia got into sports, World Cup, ਹਾਂ, ਬਾਕਸਿੰਗ, U F C.
ਯਾ
ਸਾਰੀ ਦੁਨੀਆ ਹੁਣ ਸਾਊਦੀ ਅਰੇਬੀਆ ਨੂੰ ਡਿਫਰੈਂਟਲੀ ਦੇਖ ਰਹੀ ਆ।
ਠੀਕ ਹੈ।
They're looking at Saudi Arabia differently. ਜਦੋਂ ਕੋਈ ਮੁਲਕ ਦਾ ਪਲੇਅਰ, ਐਥਲੀਟ ਇੰਟਰਨੈਸ਼ਨਲ ਲੈਵਲ ਤੇ ਨਹੀਂ ਜਾਂਦਾ, ਉਹ ਮੁਲਕ ਉੱਦਾਂ ਹੀ ਰਹਿੰਦਾ। ਜਦੋਂ ਉਹਨਾਂ ਦੇ ਐਥਲੀਟਸ ਨਾ ਇੰਟਰਨੈਸ਼ਨਲ ਲੈਵਲ ਤੇ ਕੰਪੀਟ ਕਰਨ ਲੱਗ ਪੈਂਦੇ ਆ, ਸਾਰੀ ਦੁਨੀਆ ਉਸ ਮੁਲਕ ਨੂੰ ਡਿਫਰੈਂਟ ਦੇਖਣ ਲੱਗ ਪੈਂਦੀ ਆ।
ਠੀਕ
ਐਂਡ ਮੈਂ ਇਹੀ ਕਹਿਣਾ, ਆਪਣੇ ਨਿਆਣਿਆਂ ਨੂੰ ਸਪੋਰਟਸ 'ਤੇ ਪਲੀਜ਼ ਪੁਸ਼ ਕਰੋ, ਡਸਨਟ ਮੈਟਰ ਕਿਹੜੀ ਸਪੋਰਟ ਹੈ, push them and we need that.
ਠੀਕ ਹੈ। ਸਟੀਵ, ਬੜਾ ਅੱਛਾ ਮੈਸੇਜ ਹੈ for the youth of the country, because Canada ਦੇ ਅੰਦਰ ਇੱਕ ਇੱਕ ਡਰੱਗ ਦੀ ਵੀ ਬੜੀ ਇਸ਼ੂ ਹੈ, ਇੱਕ ਓਵਰਡੋਜ਼ ਦੀ ਵੀ ਬੜੀ ਇਸ਼ੂ ਹੈ ਯੂਥ ਦੇ ਅੰਦਰ, ਕਿਉਂਕਿ ਸਕੂਲਿੰਗ ਦੇ ਬਾਅਦ ਯੂਨੀਵਰਸਿਟੀ ਜਾਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਆਪਣੀ ਫਿਟਨੈਸ ਦੇ ਲਈ ਕੋਈ ਨਾ ਕੋਈ ਸਪੋਰਟਸ 'ਚ ਵੀ ਇੰਡਲਜ ਹੋਣਾ ਬਹੁਤ ਜ਼ਰੂਰੀ ਹੈ। ਪੇਰੈਂਟਸ ਦੀ ਵੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਕਿ ਦੇਖਿਆ ਜਾਏ ਕਿ ਸਾਡੇ ਬੱਚੇ ਕੀ ਕਰ ਰਹੇ ਆ, ਕੀ ਉਹਨਾਂ ਦੀ ਕੰਪਨੀ ਅੱਛੀ ਹੈ, ਕੀ ਉਹਨਾਂ ਦਾ ਸਰਕਲ ਅਰਾਊਂਡ ਅੱਛਾ ਹੈ, ਕੀ ਉਹ ਸਪੋਰਟਸ 'ਚ ਹੈਗੇ ਹੈ, ਕਿਉਂਕਿ ਬੱਚਿਆਂ ਨੂੰ ਡ੍ਰੌਪ ਕਰਨਾ, ਪਿਕ ਕਰਨਾ ਸਪੋਰਟ ਫੈਸਿਲਿਟੀ ਤੋਂ ਮਾਪਿਓ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਔਰ ਇੱਥੇ ਕਾਫੀ ਪੇਰੈਂਟਸ ਤਾਂ ਸ਼ਿਫਟਾਂ ਲਾਉਂਦੇ ਆ। ਸੋ ਆਹ ਮੈਸੇਜ ਇੱਕ ਤੁਸੀਂ ਕੀ ਦੋਗੇ ਯੂਥ ਨੂੰ ਕਿ ਅਗਰ ਪੇਰੈਂਟਸ ਕੋਲ ਟਾਈਮ ਨਹੀਂ ਹੈ, ਤੁਸੀਂ ਆਪ ਸਪੋਰਟਸ ਨਾਲ ਜੁੜੋ ਤਾਂ ਕਿ ਜਿਹੜੀ ਉਹ ਨੈਗੇਟਿਵਿਟੀ, ਜਿਹੜੀ ਜਿਹੜੀ ਇੱਕ ਇਸ਼ੂ ਡਰੱਗ ਦਾ ਵਿੱਚ ਆ ਜਾਂਦਾ ਹੈ, ਉਹਨੂੰ ਅਸੀਂ ਦੂਰ ਭਜਾ ਸਕੀਏ ਇੱਥੋਂ?
ਜੀ ਦੇਖੋ, ਅਸੀਂ ਵੀ ਇਸੇ ਥਾਂ ਲੰਘੇ ਆ। ਸਾਡੇ ਮੂਹਰੇ ਵੀ ਡਰੱਗਸ ਸੀਗੀਆਂ, ਇਦਾਂ ਦੇ ਗੈਂਗ ਸੀ ਸਾਰੇ? ਨੋ, ਕਿਉਂਕਿ ਮੇਰੀ ਡੈਡੀਕੇਸ਼ਨ ਸਪੋਰਟਸ 'ਚ ਸੀ।
ਹਾਂਜੀ
ਸੋ ਈਵਨ ਪੇਰੈਂਟਸ, ਮੈਨੂੰ ਪਤਾ ਪੇਰੈਂਟਸ ਦਾ ਈਜ਼ੀ ਨਹੀਂ ਗਾ ਇੱਥੇ, ਮੈਨੂੰ ਪਤਾ ਸ਼ਿਫਟਾਂ ਕਰਦੇ ਆ, ਪਰ ਕਾਹਦੇ ਲਈ?
ਹੂੰ
ਹਰ ਇੱਕ ਬੰਦਾ ਝੂਠ ਬੋਲਦਾ, ਅਸੀਂ ਨਿਆਣਿਆਂ ਲਈ ਕਰਦੇ ਆ। ਨੋ, ਤੁਸੀਂ ਨਿਆਣਿਆਂ ਲਈ ਨਹੀਂ ਕੁਛ ਕਰਦੇ। ਅ ਮੈਂ ਵਾਅਦੇ ਨਾਲ ਕਹਿਣਾ, ਜਦ ਤੁਸੀਂ ਕਹਿੰਦੇ ਨਿਆਣੇ ਨੂੰ ਇੱਥੋਂ ਲਾ ਕੇ ਤੁਸੀਂ ਵੁੱਡਬ੍ਰਿਜ ਆਊਟ ਨੇ, ਬਹੁਤ ਦੂਰ ਆ, ਨਿਆਣੇ ਨੂੰ ਕੀ ਕਰਦੇ ਆ ਫਿਰ ਤੁਸੀਂ?
ਕੀ ਕਰਦੇ?
Let's talk fact.
Yes yes
Right, ਹੁਣ ਮੈਂ ਆਪਣਾ ਐਗਜ਼ਾਮਪਲ ਦੇਣਾ, ਅਸੀਂ ਇੱਥੋਂ ਪੂਰੀ ਫੈਮਿਲੀ ਸ਼ਿਫਟ ਮੈਂ ਸਪੇਨ ਕੀਤੀ ਆ। I don't speak the language, ਪਰ ਮੇਰਾ ਬੇਟਾ ਉੱਥੇ ਬਹੁਤ ਸੋਹਣਾ ਖੇਲਦਾ।
ਠੀਕ ਹੈ
ਤੇ ਮੈਨੂੰ ਪਤਾ ਬਣ ਗਿਆ ਗ੍ਰੇਟ, ਨਾ ਬਣਿਆ, ਵੀ ਨੋ ਉਹਦੀ ਜ਼ਿੰਦਗੀ ਪੂਰੀ ਚੇਂਜ ਹੋ ਜਾਣੀ ਆ।
ਹੂੰ। Yeah.
ਸੋ ਸਪੋਰਟਸ ਦਾ ਮ- ਮੈਂ ਇਹ ਕਹਿਣਾ ਚਾਹਣਾ ਐਗਜ਼ਾਮਪਲ, ਅਸੀਂ ਇਹ ਨਹੀਂ ਕਹਿੰਦੇ ਹਰ ਇੱਕ ਬੱਚੇ ਨੇ ਪ੍ਰੋਫੈਸ਼ਨਲ ਬਣਨਾ ਤੇ ਹਰ ਇੱਕ ਬੰਦੇ ਹਰ ਇੱਕ ਬੱਚੇ ਨੇ ਸਕਾਲਰਸ਼ਿਪ ਲੈਣੀ ਆ, ਪਰ in the process towards being a professional or trying to get a scholarship, ਉਹਨਾਂ ਦਾ complete mindset will completely change, completely change.
Yeah. Okay Steve, ਬਹੁਤ ਅੱਛਾ ਲੱਗਿਆ ਤੁਹਾਨੂੰ ਮਿਲ ਕੇ and we wish you all the best and we are really proud that ਇੱਕ ਬ੍ਰੈਂਪਟੋਨੀਅਨ, ਇੱਕ ਟੋਰਾਂਟੋਨੀਅਨ ਜਿਹੜੇ ਕਿ ਬ੍ਰੈਂਪਟਨ ਹਾਲ ਆਫ ਫੇਮ ਚ ਇੰਡਕਟ ਹੈ, ਵਾਲ ਤੇ ਰਹੋਗੇ। It's a proud moment for Bramptonians.
Thank you so much, ਵੀਰ ਜੀ। ਜੇ ਮੈਂ ਕੁਝ ਕਿਸੇ ਨੂੰ ਅਫੈਂਡ ਹੋਵੇ, I'm very sorry, but I'm a sportsman.
Yes.
This is how we are.
You are a sportsman, you are a movie producer, you are into security services, you are into a lot of fields and uh, you really uh, uh, for the youth also, they should follow you and see, uh, work on your footsteps.
We say it. Uh-huh. Yes. Yes. Thank you so much, but last ਕਹਿਣਾ, ਆਪਣੇ ਨਿਆਣਿਆਂ ਨੂੰ ਇਹ ਦੱਸੋ, ਇਨਸਪੀਰੇਸ਼ਨ ਸਭ ਤੋਂ ਵੱਡੀ ਚੀਜ਼ ਆ। ਇਨਸਪੀਰੇਸ਼ਨ ਲੈਣੀ ਆ, ਜਾਓ ਵਾਪਸ ਗੁਰੂਆਂ ਦੇ ਕੋਲ, ਜਾਓ ਬਸ ਸ਼ਹੀਦਾਂ ਦੇ ਕੋਲ।
ਠੀਕ ਹੈ।
ਉਹ ਸਾਡੀ ਇਨਸਪੀਰੇਸ਼ਨ ਹੈ, nothing else.
So Anatomy of a Warrior ਤੁਹਾਡਾ ਬੜਾ ਸਕਸੈਸ ਰਹੀ ਮੂਵੀ।
ਜੀ।
Which is the next uh, project you are working on?
<laughs> You're gonna get me in trouble. Uh, actually, next one is called Jatt Bodyguard. ਮੇਰੀ ਪਹਿਲੀ ਪੰਜਾਬੀ ਮੂਵੀ ਮੈਂ ਪ੍ਰੋਡਿਊਸ ਤੇ ਸਟਾਰਟ ਕਰ ਰਿਹਾ।
Okay. ਠੀਕ ਹੈ।
But it'll be all out action film called Jatt Bodyguard.
Jatt Bodyguard.
Jatt Bodyguard.
Okay. We wish you all the best, Steve.
Thank you so much.
Thank you.
Appreciate you.
Thank you.
Thank you.
ਸੋ ਆ ਸੀਗੇ ਸਟੀਵ ਨਿੱਜਰ ਉਰਫ ਕੁਲਵੰਤ ਸਿੰਘ ਨਿੱਜਰ, ਜਿਹੜੇ ਕਿ ਬ੍ਰੈਂਪਟਨ ਹਾਲ ਆਫ ਫੇਮ ਚ ਇੰਡਕਟ ਕੀਤੇ ਗਏ ਹੈ। ਤੁਹਾਨੂੰ ਮੌਕਾ ਲੱਗਿਆ ਅਗਰ ਸਿਟੀ ਆਫ ਬ੍ਰੈਂਪਟਨ ਦੇ ਹਾਲ ਆਫ ਫੇਮ ਦੀ ਵਾਲ ਦੇਖਣ ਦੀ, ਜ਼ਰੂਰ ਜਾਓ ਔਰ ਲੁੱਕ ਫਾਰ ਸਟੀਵ ਨਿੱਜਰ।